ਨਾਮਦੇਵ ਜੀ ਨੇ ਰਾਜੇ ਨੂੰ ਸਮਝਾਇਆ, ਮੁਹੰਮਦ ਤੁਗਲਕ ਨੂੰ। ਉਹ ਕਹਿੰਦੇ, ਰਾਜਨ, ਤੂੰ ਮੇਰੀ ਛੱਪਰੀ ਢਾਹ ਕੇ ਆਹ ਸ਼ੀਸ਼ ਮਹਿਲ ਬਣਾ ਲਏ ਨਾ, ਇਹਨਾਂ ਕਿੰਨਾ ਕੁ ਚਿਰ ਰਹਿਣਾ ਫਿਰ? ਗਹਿਰੀ ਕਰਕੇ ਨੀਂਵ ਖੁਦਾਈ, ਉੱਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਮਾਰਕੰਡੇ ਰਿਸ਼ੀ ਦੀ ਉਦਾਹਰਨਾ ਦਿੱਤੀ, ਕਹਿੰਦੇ ਬੜੀ ਲੰਮੀ ਉਮਰ ਸੀ ਉਹਦੀ, ਕੋਈ ਤਾਂ ਲੱਖ ਸਾਲ ਦੀ ਕਹਿੰਦਾ ਵੀ ਏਡੀ ਲੰਮੀ ਉਮਰ ਸੀ ਮਾਰਕੰਡੇ ਰਿਸ਼ੀ ਦੀ। ਉਹਦੇ ਪ੍ਰੇਮੀ ਕਹਿਣ ਲੱਗੇ, ਜੀ ਤੈਨੂੰ ਬਣਾ ਦਈਏ, ਮੰਦਰ ਬਣਾ ਦਿੰਦੇ ਹਾਂ ਵਧੀਆ ਰਹਿਣ ਵਾਸਤੇ, ਤੇਰੀ ਲੰਮੀ ਉਮਰ ਹੈ। ਉਹ ਕਹਿੰਦਾ, ਫੇਰ ਕਿਹੜਾ ਰਹਿਣਾ ਹੈ? ਜਿਹੜੀ ਚੀਜ਼ ਗਿਣਤੀ 'ਚ ਆ ਜਾਏ ਨਾ, ਉਹਦਾ ਐਂਡ ਹੈ। ਭਾਵੇਂ ਉਹ ਜਿੱਡੀ ਮਰਜ਼ੀ ਲੰਮੀ ਹੋਵੇ, ਪਰ ਉਹਦਾ ਐਂਡ ਜ਼ਰੂਰ ਹੈ, ਕਿਉਂਕਿ ਉਹ ਗਿਣਤੀ 'ਚ ਹੈ। ਤੇ ਜਿਹੜੀ ਚੀਜ਼ ਗਿਣਤੀ 'ਚ ਨਾ ਆਵੇ, ਉਹਦਾ ਐਂਡ ਵੀ ਨਹੀਂ ਹੋਣਾ। ਬਸ ਗਿਣਤੀ ਤੋਂ ਪਰਾਂ ਇੱਕ ਪਰਮਾਤਮਾ ਹੀ ਹੈ, ਬਾਕੀ ਆਪਾਂ ਸਾਰੇ ਗਿਣਤੀ 'ਚ ਹੀ ਹਾਂ। ਇੱਕ ਦਿਨ ਕਰਦਿਆਂ ਕਰਦਿਆਂ ਆਪਣਾ ਵੀ ਐਂਡ ਆ ਜਾਣਾ, ਕਿਉਂਕਿ ਆਪਾਂ ਗਿਣਤੀ ਮਿਣਤੀ 'ਚ ਆ ਨਾ, ਗਿਣ ਕੇ ਸਵਾਸ ਪਾਏ ਨੇ। ਅਣਘਾਲੇ ਸਭ ਦਿਵਸ ਸਾਸ ਨਹਿ ਬਢਨ ਘਟਨ ਤਿਲ ਸਾਰ। ਇੱਕ ਸਵਾਸ ਵੀ ਵਧਣਾ ਘਟਣਾ ਨਹੀਂ। ਉਦਾਹਰਣਾ ਦਿੱਤੀ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ। ਜਦੋਂ ਇੰਨੀ ਗੱਲ ਕਹੀ ਸੀ ਨਾ, ਤੇ ਮੁਹੰਮਦ ਤੁਗਲਕ ਕਹਿਣ ਲੱਗਾ, ਜਾ ਜਿਹਨੂੰ ਕਹਿਣਾ ਜਾ ਕੇ ਕਹਿ ਦੇ, ਢਾਹ ਦਿੱਤੀ ਤੇ ਫੇਰ ਕੀ ਹੋ ਗਿਆ? ਮਾਣ ਵਿੱਚ ਆ ਕੇ, ਜਿਵੇਂ ਅਮੀਰ ਗਰੀਬ ਨੂੰ ਕਹਿੰਦਾ ਵੀ ਜਾ ਜਿਹਨੂੰ ਕਹਿਣਾ ਭਾਈ ਕਹਿ ਦੇ, ਅਸੀਂ ਜਿਹੜਾ ਕੁਝ ਕਰਨਾ ਸੀ ਕਰ ਦਿੱਤਾ, ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਨਾਮਦੇਵ ਨੂੰ ਵੀ ਇਹੀ ਗੱਲ ਕਹੀ। ਤੇ ਭਗਤ ਨਾਮਦੇਵ ਜੀ ਕਹਿੰਦੇ, ਅਸੀਂ ਕਿਹਨੂੰ ਕਹਿਣਾ ਬਈ? ਅਸੀਂ ਤਾਂ ਇੱਕੋ ਨੂੰ ਕਹਿੰਦੇ ਹੁੰਦੇ ਹਾਂ, ਬੰਦਿਆਂ ਦੀ ਤਾਂ ਅਸੀਂ ਕਦੇ ਆਸ ਨਹੀਂ ਰੱਖੀ, ਕਿਉਂਕਿ ਸਾਨੂੰ ਪਤਾ ਹੈ, ਮਾਨਉ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਅਸੀਂ ਬੰਦਿਆਂ ਦੀ ਆਸ ਨਹੀਂ ਰੱਖੀ, ਰੱਬ ਦੀ ਰੱਖਦੇ ਹਾਂ, ਜਿਹੜਾ ਦੇ ਕੇ ਕਦੇ ਪੁੱਛਦਾ ਹੀ ਨਹੀਂ। ਜੇ ਬੰਦੇ ਤੋਂ ਕੁਝ ਲੈ ਵੀ ਲਿਆ ਤੇ 100 ਵਾਰੀ ਜਨਾਉਣਾ ਉਹਨੇ, ਨਾਲੇ ਵਿਆਜ ਸਮੇਤ ਲਏਗਾ। ਮੰਗਿਆ ਕਰੀਏ ਰੱਬ ਤੋਂ, ਜਿਹੜਾ ਦੇ ਕੇ ਕਦੇ ਮੰਗਦਾ ਹੀ, ਨਾਲੇ ਦੇਈ ਜਾਂਦਾ। ਜਦੋਂ ਤੋਂ ਜਨਮ ਲੈਂਦੇ ਹਾਂ, ਅਖੀਰ ਤੱਕ ਦਿੰਦਾ ਹੀ ਰਹਿੰਦਾ। ਲੈਣ ਵਾਲੇ ਥੱਕ ਜਾਂਦੇ ਆ ਦਾਤਾਂ, ਦੇਣ ਵਾਲਾ ਨਹੀਂ ਥੱਕਦਾ। ਦੇਂਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਈ ਖਾਏ।
ਲੈਣ ਵਾਲੇ ਦਾਤਾਂ ਥੱਕ ਜਾਂਦੇ ਨੇ, ਦੇਣ ਵਾਲਾ ਦਈ ਜਾਂਦਾ ਹੈ, ਨਾਲੇ ਅਣਤੁੱਲੀਆਂ ਦਿੰਦਾ ਹੈ। ਕਿਉਂਕਿ ਜਿੱਡਾ ਆਪ ਹੈ, ਉਹਦੀਆਂ ਦਾਤਾਂ ਵੀ ਤੇ ਓਡੀਆਂ ਨੇ ਨਾ। ਜਿੱਡਾ ਕੋਈ ਹੋਵੇ, ਜਿੱਡੀ ਝੋਲੀ 'ਚ ਦਾਣੇ ਹੋਣ, ਉਹ ਓਨੇ ਕੁ ਹੀ ਦੇ ਸਕਦਾ ਨਾ। ਪਰ ਰੱਬ ਦੇ ਝੋਲੀ 'ਚ ਤਾਂ ਏਡੇ ਭੰਡਾਰੇ ਨੇ ਜਿਹੜੇ ਕਦੇ ਮੁੱਕਦੇ ਹੀ ਨਹੀਂ ਹਨ। ਇਸ ਕਰਕੇ ਦਾਤ ਵੀ ਓਡੀ ਦਿੰਦਾ ਉਹ। ਜੇਵਡ ਆਪ ਤੇਵਡ ਤੇਰੀ ਦਾਤ, ਦਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਜਿੱਡਾ ਕੁ ਆਪ ਹੈ, ਓਡੀਆਂ ਦਾਤਾਂ ਨੇ। ਨਾਮਦੇਵ ਜੀ ਕਹਿੰਦੇ, ਅਸੀਂ ਕਿਹਨੂੰ ਕਹਿਣਾ? ਫਿਰ ਅੱਗੇ ਉਹਨੂੰ ਸਮਝਾਉਂਦੇ ਨੇ, ਕਾਹੇ ਰੇ ਨਰ ਗਰਬ ਕਰਤ ਹੋ, ਬਿਨਸ ਜਾਏ ਝੂਠੀ ਦੇਹੀ। ਕਾਹਦਾ ਗਰਬ ਕਰਦਾ ਹੈ? ਆਹ ਸਰੀਰ ਦਾ? ਕਦੇ ਦੇਖਿਆ ਤੂੰ ਇਹਦੇ 'ਚ ਕੀ ਹੈ? ਤਿੰਨ ਚੀਜ਼ਾਂ ਦਾ ਹੈ ਬਸ, ਹੱਡ, ਮਾਸ, ਨਾੜੀ ਕੋ ਪਿੰਜਰ। ਆਹੀ ਚੀਜ਼ਾਂ ਨੇ, ਹੱਡ ਨੇ, ਮਾਸ ਹੈ ਤੇ ਨਾੜੀਆਂ ਨੇ। ਹੱਡ ਮਾਸ ਨਾੜੀ ਕੋ ਪਿੰਜਰ, ਪੰਖੀ ਵਸੈ ਵਿਚਾਰਾ। ਬਸ ਆਹ ਪੰਖੀ ਕਰਕੇ ਹੀ ਇਹਦੀ ਆਓ ਭਗਤ ਹੈ। ਜਿੱਦਣ ਪੰਛੀ ਉੱਡ ਗਿਆ ਨਾ, ਉਦਣ ਕਿਸੇ ਨੇ ਨਹੀਂ ਪੁੱਛਣਾ। ਜਿੱਦਣ ਆਤਮਾ ਰੂਪੀ ਪੰਛੀ ਉਡਾਰੀ ਲਾ ਗਿਆ ਨਾ ਇਹਦੇ ਚੋਂ, ਸਾਧ ਸੰਗਤ ਜੀ, ਸਰੀਰ ਤਾਂ ਉੱਥੇ ਹੀ ਪਿਆ ਹੁੰਦਾ ਹੈ, ਫਿਰ ਕੋਈ ਨਹੀਂ ਪੁੱਛਦਾ ਹੈ, ਭਾਵੇਂ ਕੋਈ ਰਾਜਾ ਹੈ, ਮਹਾਰਾਜਾ ਹੈ, ਕੋਈ ਵੀ ਹੈ। ਇਸੇ ਕਰਕੇ ਬਾਣੀ 'ਚ ਮਹਾਰਾਜ ਕਹਿੰਦੇ, ਇਹਦਾ ਮਾਣ ਨਹੀਂ ਕਰਨਾ, ਇਹਦੇ ਤੋਂ ਲਾਹਾ ਲੈਣਾ ਹੈ। ਇਹ ਤਾਂ ਹੱਡ ਮਾਸ ਨਾੜੀਆਂ ਦਾ ਇੱਕ ਪਿੰਜਰ ਹੈ। ਹੱਡ ਮਾਸ ਨਾੜੀਆਂ ਦਾ ਤੇਰਾ ਪਿੰਜਰਾ, ਜਿਹਦਾ ਬੰਦਿਆ ਮਾਣ ਕਰੇ। ਮਾਸ ਨਾੜੀਆਂ ਦਾ ਪਿੰਜਰਾ, ਜਿਹਦਾ ਮਨਾ ਮਾਣ ਕਰੇ। ਹੱਡ ਮਾਸ ਨਾੜੀਆਂ ਦਾ ਪਿੰਜਰਾ, ਜਿਹਦਾ ਬੰਦਿਆ ਮਾਣ ਕਰੇ। ਮਾਸ ਨਾੜੀਆਂ ਦਾ ਪਿੰਜਰਾ, ਜਿਹਦਾ ਨਾ ਮਾਣ ਕਰੇ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਇਹ ਤਾਂ ਆਤਮਾ ਰੂਪੀ ਪੰਛੀ ਕਰਕੇ ਇਹਦੀ ਕਦਰ ਹੈ। ਜਿੱਦਣ ਉਹ ਉੱਡ ਗਿਆ ਇਹਦੇ ਵਿੱਚੋਂ, ਫਿਰ ਕਿਸੇ ਨਹੀਂ ਪੁੱਛਣਾ ਇਹਨੂੰ, ਫਿਰ ਤਾਂ ਅੱਗ ਦੇ ਹਵਾਲੇ ਕਰ ਦੇਣਗੇ। ਅੱਗੇ ਜਾ ਕੇ ਫਿਰ ਜਿਹੜਾ ਸੂਖਮ ਸਰੀਰ ਹੈ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਪ੍ਰਾਣ, ਮਨ ਤੇ ਚਿੱਤ, 17 ਤੱਤਾਂ ਦਾ ਸੂਖਮ ਸਰੀਰ ਹੈ ਜਿਹੜਾ, ਫਿਰ ਇਹ ਧਾਰਨ ਕਰਕੇ ਅੱਗੇ ਹਿਸਾਬ ਕਿਤਾਬ ਇਹ ਦਿੰਦਾ। ਫਿਰ ਸੂਖਮ ਸਰੀਰ ਹੈ ਜਿਹੜਾ, ਜਿਹੜਾ ਪੰਜਾਂ ਤੱਤਾਂ ਦਾ, ਉਹ ਤਾਂ ਇੱਥੇ ਹੀ ਖਤਮ ਹੋ ਜਾਂਦਾ ਨਾ, ਉਹ ਤਾਂ ਅੱਗ ਦੇ ਹਵਾਲੇ ਹੋ ਜਾਂਦਾ। ਫਿਰ ਅੱਗੇ 17 ਤੱਤ ਸੂਖਮ ਨੇ ਜਿਹੜੇ, ਉਹ ਜਾ ਕੇ ਫਿਰ ਅੱਗੇ ਹਿਸਾਬ ਕਿਤਾਬ ਹੁੰਦਾ। ਜੇ ਚੰਗੇ ਕੀਤੇ ਹੋਣ ਫਿਰ ਲੇਖਾ ਦੇਣਾ ਸੁਹੇਲਾ, ਜੋ ਦਿਲ ਸੂਚੀ ਹੋਏ, ਉਹ ਸਾਚੇ ਦੀਵਾਨ ਮੈਂ ਪੱਲਾ ਨਾ ਪਕੜੈ ਕੋਏ। ਮਹਾਰਾਜ ਕਹਿੰਦੇ ਚੰਗੇ ਕੀਤੇ ਹੋਣਗੇ ਨਾ, ਫਿਰ ਪਰਵਾਹ ਨਹੀਂ ਹੋਏਗੀ ਕਿਸੇ ਦੀ, ਨਹੀਂ ਤਾਂ ਫਿਰ ਉੱਥੇ ਕਿਸੇ ਨੇ ਪੱਲਾ ਨਹੀਂ ਫੜਨਾ ਬਈ। ਉੱਥੇ ਤਾਂ ਇਕੱਲੇ ਹੀ ਆਏ ਸੀ, ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੈ ਰਾਜਾ ਰਾਣਾ। ਇਕੱਲੇ ਆਏ ਸੀ, ਇਕੱਲਿਆਂ ਨੇ ਤੁਰ ਜਾਣਾ। ਪਰ ਅੱਗੇ ਜਾ ਕੇ ਕਰਮਾਂ ਦਾ ਹਿਸਾਬ ਆਪਿਆਂ ਨੂੰ ਦੇਣਾ ਪੈਣਾ। ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੈਣਾ। ਕਹਾਂ ਤੈ ਖੱਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਜਿਵੇਂ ਬੱਚੇ ਬਾਹਰ ਭੇਜਦੇ ਹੋ ਨਾ ਤੁਸੀਂ ਕੰਟਰੀ 'ਚ, ਤੇ ਜਿਹੜਾ ਕਮਾਈ ਕਰਕੇ ਆਏ ਸਾਰੇ ਹੀ ਕਹਿੰਦੇ ਹੋ ਵੀ ਸ਼ਾਬਾਸ਼ ਏ ਬਾਈ, ਤੂੰ ਪਰਦੇਸ ਗਿਆ ਸੀ, ਪਰਦੇਸ ਜਾ ਕੇ ਉੱਥੇ ਕਮਾਈ ਕਰਕੇ ਪੜ੍ਹਿਆ ਵੀ ਤੇ ਕਮਾਈ ਵੀ ਕੀਤੀ, ਤੇਰਾ ਉੱਥੇ ਜਾਣਾ ਸਫਲ ਹੈ, ਤੂੰ ਲਾਹਾ ਖੱਟ ਕੇ ਆਇਆ। ਤੇ ਜਿਹੜਾ ਸਾਰਾ ਕੁਝ ਗਵਾ ਕੇ ਆ ਜਾਏ, ਉਹਦੇ ਹਾਰ ਤੇ ਨਹੀਂ ਨਾ ਪਾਏ ਕਦੇ ਆਪਾਂ। ਜਿਹੜਾ ਕੁਝ ਉਹਦੇ ਨਾਲ ਕਰਦੇ ਆ ਫਿਰ ਆਪਾਂ ਨੂੰ ਪਤਾ ਹੀ ਹੈ।
ਜਿਹੜਾ ਸਾਰਾ ਕੁਝ ਬਰਬਾਦ ਕਰਕੇ ਆ ਜਾਏ, ਫਿਰ ਇੱਕੋ ਹੀ ਸ਼ਬਦ ਨਿਕਲਦਾ ਮੂੰਹ ਚੋਂ ਵੀ ਮੂਰਖ ਬੰਦਾ ਤੂੰ, ਤੂੰ ਮੂਰਖਾਂ ਵਾਲੇ ਕੰਮ ਕੀਤੇ ਨੇ। ਖੱਟਣ ਗਿਆ ਸੀ ਲਾਹਾ ਪਰ ਖੱਟ ਕੇ ਨਹੀਂ ਆਇਆ। ਪਰਦੇਸ਼ ਵੀ ਭੇਜਿਆ ਤੈਨੂੰ, ਆਪਣੇ ਤੋਂ ਦੂਰ ਵੀ ਕੀਤਾ, ਪਰ ਤੂੰ ਕੰਮ ਨਹੀਂ ਬੰਦਿਆਂ ਵਾਲੇ ਕੀਤੇ। ਬਸ ਆਹੀ ਚੀਜ਼ ਆਪਾਂ ਨੂੰ ਪੁੱਛਣੀ ਹੈ ਰੱਬ ਨੇ ਵੀ ਮੈਂ ਤੈਨੂੰ ਆਪਣੇ ਦੇਸ਼ ਚੋਂ ਪਰਦੇਸ਼ 'ਚ ਭੇਜਿਆ ਸੀ। ਇਹ ਆਪਣਾ ਦੇਸ਼ ਨਹੀਂ ਨਾ ਹੈ। ਜਦੋਂ ਬਾਣੀ ਪੜ੍ਹਾਂਗੇ ਮਹਾਰਾਜ ਕਹਿਣਗੇ ਡੱਡਾ ਡੇਰਾ ਇਹ ਨਹੀਂ, ਜੈ ਡੇਰਾ ਤੈ ਜਾਣ। ਮਹਾਰਾਜ ਕਹਿੰਦੇ ਸਾਡਾ ਡੇਰਾ ਨਹੀਂ ਹੈ, ਇਹ ਸਾਡਾ ਦੇਸ਼ ਨਹੀਂ, ਸਾਡੇ ਘਰ ਨਹੀਂ। ਜੋ ਘਰ ਛੱਡ ਗਵਾਵਣਾ ਸੋ ਲੱਗਾ ਮਨ ਮਾਏ, ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾਹਿ। ਜਿਹੜੇ ਅਸਲੀ ਘਰਾਂ 'ਚ ਜਾ ਕੇ ਬਹਿਣਾ ਉਹਦੀ ਕੋਈ ਚਿੰਤਾ ਨਹੀਂ ਹੈ। ਜਿਹੜੇ ਘਰਾਂ ਨੂੰ ਛੱਡ ਜਾਣਾ, ਜਿਹੜੇ ਕੁਛ ਦਿਨਾਂ ਵਾਸਤੇ ਕਿਰਾਏ 'ਤੇ ਮਿਲੇ ਹੈ, ਆਹ ਸਰੀਰ ਵੀ ਇਸੇ ਕਰਕੇ ਮਿਲਿਆ ਹੋਇਆ ਹੈ। ਜਿਹਨੇ ਦਿੱਤਾ ਨਾ ਕਿਸੇ ਕੰਮ ਵਾਸਤੇ ਦਿੱਤਾ ਵੀ ਜਾ ਤੇਰੀ ਇੱਕ ਡਿਊਟੀ ਲਾ ਕੇ ਭੇਜਦਾ ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਪਕੜੈ ਸਭ ਮੁੱਕਦੀ ਚੱਲੀ ਰੈਣ। ਵੀ ਤੈਨੂੰ ਇਸ ਦੁਨੀਆ 'ਤੇ ਲਾਹਾ ਲੈਣ ਵਾਸਤੇ ਭੇਜਿਆ। ਤੇ ਜਿਹੜੇ ਲਾਹਾ ਲੈ ਕੇ ਜਾਣਗੇ ਨਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਇੱਥੇ ਲਾਹਾ ਖੱਟ ਕੇ ਅੱਗੇ ਫਿਰ ਚੜ੍ਹਦੀ ਕਲਾ 'ਚ ਜਿੰਨੀ ਨਾਮ ਧਿਆਇਆ, ਗਏ ਮਸੱਕਤ ਘਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇੱਕ ਤਾਂ ਇਹ ਵੀ ਸ਼ਲੋਕ ਆਉਂਦਾ, ਇੱਕ ਹੋਰ ਵੀ ਆਉਂਦਾ, ਹੋਰ ਕੇਤੀ ਛੁੱਟੀ ਨਾਲ। ਇਹ ਵੀ ਬਾਣੀ ਦਾ ਹੀ ਸ਼ਲੋਕ ਹੈ ਵੀ ਆਪ ਵੀ ਛੁੱਟ ਜਾਏਗਾ ਤੇ ਜਿਹੜੇ ਤੇਰੀ ਸੰਗਤ ਕਰਨ ਵਾਲੇ, ਬੈਠਣ ਵਾਲੇ ਨੇ ਕੋਲ, ਤੇਰੇ ਉਪਦੇਸ਼ ਤੋਂ ਪ੍ਰਭਾਵਿਤ ਹੋ ਕੇ ਗੁਰੂ ਵਾਲੇ ਬਣ ਗਏ, ਉਹ ਵੀ ਛੁੱਟ ਜਾਣਗੇ, ਉਹ ਵੀ ਸੱਚਖੰਡ ਨੂੰ ਚਲੇ ਜਾਣਗੇ ਜੇ ਤੂੰ ਉਹਨਾਂ ਦੀ ਸੰਗਤ ਕਰੇਂਗਾ। ਸੋ ਮਹਾਰਾਜ ਕਹਿੰਦੇ ਇੱਕ ਇੱਕ ਵਿਸ਼ਾ ਇਹਨਾਂ 'ਚ, ਮਿਰਗ ਮੀਨ ਭਰੰਗ, ਭਰੰਗਾ ਹੁੰਦਾ ਹੈ ਵੈਸੇ, ਪਤੰਗਾ ਤੇ ਭਵਰਾ, ਇਹ ਲਹਿਦਾ ਲਹਿਦਾ ਦੋ ਚੀਜ਼ਾਂ ਨੇ। ਇੱਕ ਦਿਨ ਇਹਨਾਂ ਦੇ ਆਪਸ ਵਿੱਚ ਬਹਿਸ ਹੋ ਗਈ, ਪਤੰਗੇ ਵਿੱਚ ਤੇ ਭਵਰੇ 'ਚ। ਭਵਰਾ ਉਹ ਹੁੰਦਾ ਜਿਹੜਾ ਫੁੱਲਾਂ ਤੇ ਬੈਠਦਾ, ਇਹਦਾ ਪ੍ਰੇਮ ਇੰਨਾ ਹੁੰਦਾ ਫੁੱਲਾਂ ਨਾਲ, ਇਹਨੂੰ ਪਤਾ ਬੰਦ ਹੋ ਜਾਣੇ ਆ ਸ਼ਾਮ ਨੂੰ, ਪਰ ਉੱਡਦਾ ਨਹੀਂ ਹੈ, ਫੁੱਲ ਦੇ ਵਿੱਚ ਹੀ ਸਮਾਪਤ ਹੋ ਜਾਂਦਾ। ਇੱਕ ਦੋਸ਼ ਹੈ ਇਹਦੇ 'ਚ ਬਸ, ਇਹ ਉੱਡਦਾ ਨਹੀਂ ਹੈ। ਇੱਕ ਦਿਨ ਇਹਨਾਂ ਦੇ ਆਪ 'ਚ ਬਹਿਸ ਹੋਈ, ਉਹ ਕਹਿੰਦਾ ਵੀ ਤੇਰੇ ਤੇ ਮੇਰੇ 'ਚ ਫਰਕ ਕੀ ਹੈ?
ਮੈਂ ਭਵਰਾ, ਤੂੰ ਪਤੰਗਾ, ਗੱਲ ਤਾਂ ਇੱਕੋ ਹੀ ਹੈ। ਕਹਿੰਦਾ, ਨਹੀਂ, ਤੇਰੇ ਤੇ ਮੇਰੇ 'ਚ ਬੜਾ ਫਰਕ ਹੈ। ਉਹ ਕਹਿੰਦਾ, ਉਹ ਕਿਵੇਂ? ਕਹਿੰਦਾ, ਉਹ ਦੇਖ ਸਾਹਮਣੇ ਲਾਈਟ ਜਗਦੀ ਹੈ ਨਾ। ਪਤੰਗਾ ਕਹਿੰਦਾ ਭਵਰੇ ਨੂੰ, ਜਾ ਵੇਖ ਕੇ ਆ। ਭਵਰਾ ਗਿਆ, ਉਹਨੇ ਜਾ ਕੇ ਲਾਈਟ ਦੇ ਆਲੇ ਦੁਆਲੇ ਗੇੜਾ ਜਿਹਾ ਕੱਢ ਕੇ ਮੁੜ ਆਇਆ। ਕਹਿੰਦਾ, ਬਸ ਆਹੀ ਫਰਕ ਹੈ ਤੇਰੇ ਤੇ ਮੇਰੇ 'ਚ। ਜੇ ਮੈਂ ਜਾਂਦਾ ਨਾ, ਮੇਰਾ ਪ੍ਰੇਮ ਸੀ ਉਹਦੇ ਨਾਲ, ਮੈਂ ਮੁੜ ਕੇ ਨਹੀਂ ਸੀ ਆਉਣਾ, ਮੈਂ ਸੜ ਕੇ ਮਰ ਜਾਣਾ ਸੀ। ਤੇਰੇ ਤੇ ਮੇਰੇ 'ਚ ਇੰਨਾ ਹੀ ਫਰਕ ਹੈ ਬਸ। ਮੇਰੀ ਉਹਦੇ ਨਾਲ ਪ੍ਰੇਮ ਇੰਨਾ ਹੈ, ਇੱਕ ਵਿਸ਼ਾ ਮੇਰਾ, ਮੈਂ ਸੜ ਕੇ ਤੇ ਮਰ ਜਾਂਦਾ ਪਰ ਮੁੜ ਕੇ ਨਹੀਂ ਸੀ ਆਉਂਦਾ। ਪਤੰਗਾ, ਉਹਦਾ ਵੀ ਇਹ ਵਿਸ਼ਾ ਹੈ ਅੱਖਾਂ ਦਾ।